ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਗੁਰਪੰਤ ਸਿੰਘ ਪੰਨੂ ਵੱਲੋਂ ਸਾਡੇ ਸਮਾਜ ਦੇ ਹਿਰਦਿਆਂ ਨੂੰ ਵਲੂੰਧਰਿਆ ਗਿਆ, ਜਿਸ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਤੇ ਖਾਲਿਸਤਾਨ ਦੇ ਨਾਅਰੇ ਲਿਖ ਕੇ ਜਾਂ ਅਪਸ਼ਬਦ ਲਿਖੇ ਗਏ, ਉਹਦੀ ਜਿੰਨੀ ਕਹਿ ਦਿਓ ਨਿੰਦਿਆ ਕਰਨੀ ਆ ਕਿ ਘੱਟ ਆ। ਪਰ ਜੇ ਉਹ ਵਾਕਈ ਹੀ ਪੇ ਦਾ ਪੁੱਤ ਆ, ਮਾਂ ਦਾ ਦੁੱਧ ਪੀਤਾ ਦਾ, ਕਹਿੰਦਾ ਖਾਲਿਸਤਾਨ ਬਣਾਉਣਾ ਨਾ, ਤੇ ਆ ਜਾਵੇ ਪੰਜਾਬ ਦੀ ਧਰਤੀ ਤੇ। ਅਸੀਂ ਚੈਲੰਜ ਕਰਦੇ ਆ, ਟਾਈਮ ਵੀ ਉਹਦਾ ਹੋਏਗਾ, ਜਗ੍ਹਾ ਵੀ ਉਹਦੀ ਹੋਵੇਗੀ, ਕਰੇ ਆਣ ਕੇ। ਕਿੱਥੇ ਕਹਿੰਦਾ ਕਿ 14 ਤਰੀਕ, 14 ਅਪ੍ਰੈਲ ਨੂੰ ਮੂਰਤੀਆਂ ਤੋੜਨੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ। ਮੈਂ ਕਹਿੰਦਾ ਅਸੀਂ ਚੈਲੰਜ ਕਰਦੇ ਆ, ਜਿੱਥੇ ਉਹ ਕਹੇਗਾ ਅਸੀਂ ਉੱਥੇ ਆ ਜਾਵਾਂਗੇ। ਪਰ ਪਿੱਠ ਪਿੱਛੇ ਵਾਰ ਕਰਨਾ ਜਾਂ ਜਿਹੜਾ ਰਾਤ ਨੂੰ ਜਾ ਕੇ ਲਿਖ ਦੇਣਾ, ਇਹ ਕੋਈ ਸੂਰਮਿਆਂ ਦੀ ਗੱਲ ਨਹੀਂ ਹੁੰਦੀ। ਖਾਲਿਸਤਾਨ ਇਹ ਨਹੀਂ ਹੈ ਕਿ ਦੂਸਰੇ ਸਮਾਜ ਨੂੰ ਥੱਲੇ ਦੱਬਣਾ। ਬੇਗਮਪੁਰੇ ਦੀ ਗੱਲ ਹੋਣੀ ਚਾਹੀਦੀ ਹੈ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਗੱਲ ਕੀਤੀ ਕਿ ਛੋਟ ਬੜੇ ਸਭ ਸਮ ਬਸੇ, ਵੀ ਸਾਰੇ ਹੀ ਰਲ ਮਿਲ ਕੇ ਰਹਿਣ। ਜੇ ਤੁਸੀਂ ਬਣਾਉਣਾ ਆਪਣਾ, ਜੇ ਕੋਈ ਖਾਲਿਸਤਾਨ ਬਣਾਉਣਾ ਚਾਹੁੰਦੇ ਆ ਤੇ ਸਭ ਨੂੰ ਬਰਾਬਰ ਰੱਖੋ। ਇਹ ਨਹੀਂ ਕਿ ਦੂਸਰਿਆਂ ਦੇ ਮਾੜੇ ਕਹੋ ਕਿ ਦੂਸਰਿਆਂ ਨੂੰ, ਆਪਣੇ ਆਪ ਨੂੰ ਚੰਗਾ ਕਹੋ। ਚੰਗੇ ਤਾਂ ਹੀ ਬਣਨਾ ਆ ਜੇ ਆਪ ਚੰਗੇ ਬਣੋਗੇ। ਦੂਸਰਾ ਬੰਦਾ ਕਹੇ ਕਿ ਹਾਂ ਬਈ, ਧਰਮ ਇਹ ਚੰਗਾ ਆ, ਅਸੀਂ ਇਹਨੂੰ ਅਡਾਪਟ ਕਰੀਏ। ਅੱਜ ਜੇ ਇਹਨਾਂ ਤੋਂ ਵੱਖਰੇ ਹੋਏ ਆ, ਵੱਖਰੇ ਹੋਣ ਦਾ ਕਾਰਨ ਕੀ ਹੈ? ਰਵਿਦਾਸੀਆ ਧਰਮ ਬਣਨ ਦਾ ਕਾਰਨ ਕੀ ਆ? ਇਹੀ ਕਾਰਨ ਆ ਕਿ ਜੋ ਇਦਾਂ ਦੇ ਵਿੱਚ ਬੈਠੇ ਆ, ਦਲਾਲ ਬੈਠੇ ਆ, ਜੋ ਸਰਕਾਰਾਂ ਦੇ ਕਹੇ ਹੋਏ ਤੇ ਚੱਲਦੇ ਆ, ਸਾਡੇ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਰੂਪਾਂ ਤੇ ਜਾਂ ਗੱਲਾਂ ਕਰਦੇ ਆ ਜਾਂ ਰਵਿਦਾਸੀਆ ਧਰਮ ਤੇ ਟਿੱਪਣੀਆਂ ਕਰਦੇ ਆ, ਉਹ ਉਹਨਾਂ ਦਾ ਕਾਰਨ ਹੀ ਹੈ ਕਿ ਰਵਿਦਾਸੀਆ ਧਰਮ ਬਣਿਆ ਹੈ। ਸੋ ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਆ ਕਿ ਇਹੋ ਜਿਹੇ ਸ਼ਖਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜੋ ਸਾਡੇ ਸਮਾਜ ਦੇ ਹਿਰਦੇ ਵਲੂੰਧਰੇ ਗਏ ਆ, ਉਹਨਾਂ ਤੇ ਮਲ੍ਹਮ ਲੱਗ ਸਕੇ। ਜੈ ਗੁਰਦੇਵ, ਧੰਨ ਗੁਰਦੇਵ।
ਠੀਕ ਹੈ ਜੀ, ਠੀਕ ਹੈ।